ਸਤਿ ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਸੁਸ਼ੀਲ ਅਹੂਜਾ ਜੀ ਦੀ ਇੱਕ ਖਾਸ ਰਿਪੋਰਟ। ਫਿਲੌਰ ਪੁਲਿਸ ਨੇ ਇੱਕ ਨਕਲੀ ਪੁਲਿਸ ਅਧਿਕਾਰੀ ਬਣ ਕੇ ਗਰੋਹ ਦੀ ਅਗਵਾਈ ਕਰਨ ਵਾਲੇ ਲੁਟੇਰਿਆਂ ਨੂੰ ਕਾਬੂ ਕਰਕੇ ਕਈ ਕੇਸ ਹੱਲ ਕਰਨ ਦਾ ਦਾਅਵਾ ਕੀਤਾ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਮੁਖੀ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਦੌਰਾਨ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਨ ਵਾਲੇ ਗਰੋਹ ਦੇ ਮੈਂਬਰ ਜਗਜੀਤ ਸਿੰਘ ਉਰਫ ਗਰੇਵਾਲ ਉਰਫ ਲਵਲੀ ਪੁੱਤਰ ਨਵਤੇਜ ਸਿੰਘ ਵਾਸੀ ਜੱਸੀਆ, ਲੁਧਿਆਣਾ, ਸੁਖਪਾਲ ਸਿੰਘ ਉਰਫ ਸੁੱਖਾ ਪੁੱਤਰ ਤਰਸੇਮ ਸਿੰਘ ਵਾਸੀ ਸੁਰਜੇਵਾਲਾ, ਫਾਜ਼ਿਲਕਾ, ਸਨੀ ਉਰਫ ਸਨੀ ਦਿਓਲ ਪੁੱਤਰ ਬਿਹਾਰੀ ਲਾਲ ਵਾਸੀ ਮੁਹੱਲਾ ਪੰਜ ਢੇਰਾ ਫਿਲੌਰ ਦੇ ਰਮਨ ਕੁਮਾਰ ਪੁੱਤਰ ਪਰਮਿੰਦਰ ਲਾਲ ਵਾਸੀ ਤੈਂਗ ਥਾਣਾ ਫਿਲੌਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਡੀਐਸਪੀ ਫਿਲੌਰ ਨੇ ਦੱਸਿਆ ਕਿ ਉਹਨਾਂ ਵੱਲੋਂ ਮਿਲ ਕੇ ਫਿਲੌਰ ਸ਼ਹਿਰ ਮੇਨ ਹਾਈਵੇ ਫਿਲੌਰ ਵਿੱਚ ਤੇਜ਼ ਹਥਿਆਰਾਂ ਦਾ ਡਰਾਵਾ ਦੇ ਕੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ ਅਤੇ ਹੁਣ ਇਹਨਾਂ ਵੱਲੋਂ ਜਾਅਲੀ ਸੀਆਈਏ ਸਟਾਫ ਦੇ ਮੁਲਾਜ਼ਮ ਬਣ ਕੇ ਲੁੱਟਾਂ ਖੋਹਾਂ ਨੂੰ ਅੰਜਾਮ ਦਿੱਤਾ ਗਿਆ ਹੈ। ਇਹਨਾਂ ਵਿੱਚੋਂ ਸੁਖਪਾਲ ਸਿੰਘ ਜਾਅਲੀ ਸਬ ਇੰਸਪੈਕਟਰ ਬਣਿਆ ਹੋਇਆ ਸੀ। ਉਹਨਾਂ ਪਾਸੋਂ ਲੁੱਟ ਖੋਹ ਦੀ ਮੋਬਾਈਲ ਅਤੇ ਲੁੱਟ ਖੋਹ ਕਰਨ ਲਈ ਵਰਤੇ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਹਨ।
ਸਰ, ਤੁਸੀਂ ਇੱਕ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈਗਾ ਜਿਹੜੇ ਬੈਂਕਾਂ ਦੇ ਖਾਤੇ ਖੁਲ੍ਹਾ ਕੇ ਲੋਕਾਂ ਨਾਲ ਧਾਂਦਲੀ ਕਰਦੇ ਸੀ, ਫਰਾਡ ਕਰਦੇ ਸੀ ਪੈਸਿਆਂ ਵਿੱਚ। ਸਰ, ਕਿੱਥੇ ਦੇ ਹੈਗੇ ਨੌਜਵਾਨ ਸਰ ਇਹ?
ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਚਲਾਈ ਗਈ ਮੁਹਿੰਮ ਆ, ਇਸ ਵਿੱਚ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਐਸਐਚਓ ਫਿਲੌਰ ਇੰਸਪੈਕਟਰ ਸੰਜੀਵ ਕੁਮਾਰ ਤੇ ਉਸ ਦੀ ਟੀਮ ਵੱਲੋਂ ਮੁਖਬਰੀ ਦੇ ਆਧਾਰ ਦੇ ਉੱਪਰ ਜਿਹੜੇ ਥਾਣਾ ਬਿਲਗਾ ਤੇ ਨੂਰਮਹਿਲ ਵਿਖੇ ਭੋਲੇ ਭਾਲੇ ਲੋਕਾਂ ਦੇ ਅਕਾਊਂਟਸ ਖੁਲ੍ਹਾਉਂਦੇ ਸੀ, ਇਹਦੇ ਵਿੱਚ ਤੇਈ ਅਕਾਊਂਟਸ ਖੁਲ੍ਹਾਏ ਗਏ ਨੌ ਲੋਕਾਂ ਦੇ। ਤੇ ਇਹ ਜਿਹੜਾ ਇੰਟਰ ਸਟੇਟ ਗੈਂਗ ਹੈਗਾ, ਜਿਹੜਾ ਕਿ ਛੱਤੀਸਗੜ੍ਹ ਨੂੰ ਬਿਲੋਂਗ ਕਰਦਾ, ਉਹਨੂੰ ਅਸੀਂ ਉਹਦੇ ਵਿੱਚ ਦੋ ਜਿਹੜੇ ਆ ਮੇਨ ਦੋਸ਼ੀ ਆ, ਉਹਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦਾ ਸਰਗਨਾ ਜਿਹੜਾ ਹੈਗਾ ਉਹ ਵੀ ਛੱਤੀਸਗੜ੍ਹ ਨੂੰ ਬਿਲੋਂਗ ਕਰਦਾ ਆਸ਼ੂ, ਉਹਨੂੰ ਅਸੀਂ ਨਾਮਜ਼ਦ ਕਰ ਲਿਆ ਤੇ ਅੱਗੇ ਹੀ ਤਫਤੀਸ਼ ਜਿਹੜੀ ਆ ਉਹ ਚੱਲ ਰਹੀ ਹੈਗੀ ਆ।
ਸਰ ਸਰ ਇਹ ਕਿਹੜੀਆਂ ਬੈਂਕਾਂ ਦੇ ਖਾਤੇ ਖੁਲ੍ਹਾਉਂਦੇ ਸੀ?
ਇਹ ਜਿੰਨੀਆਂ ਵੀ ਲੋਕਲ ਬੈਂਕਸ ਹੈਗੀਆਂ ਸੀ ਤੇ ਅ, ਆਪਣੀਆਂ ਪੰਜਾਬ ਨੈਸ਼ਨਲ ਬੈਂਕ, ਕੋਆਪਰੇਟਿਵ ਬੈਂਕ, ਸਾਰੀਆਂ ਬੈਂਕਸ ਦੇ ਵਿੱਚੋਂ ਖਾਤੇ ਖੁਲ੍ਹਾ ਕੇ ਨੈਸ਼ਨਲ ਬੈਂਕ, ਨੈਸ਼ਨਲਾਈਜ਼ ਬੈਂਕ ਦੇ ਸਾਰੇ ਖਾਤੇ ਖੁਲ੍ਹਾਉਂਦੇ ਸੀ।
ਜੀ
ਇਹਦੇ ਵਿੱਚ ਇਹ ਟ੍ਰਾਂਜੈਕਸ਼ਨ ਘੁਮਾਉਂਦੇ ਸਨ। ਉਸ ਸੰਬੰਧ ਵਿੱਚ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ। ਉਹਦੇ ਫਰਦਰ ਅਸੀਂ ਇਹਨਾਂ ਦੇ ਅਕਾਊਂਟਸ 'ਤੇ ਪੈਸੇ ਖੁਲ੍ਹਾਉਣ ਦਾ ਕਾਰਨ ਕੀ ਸੀ ਤੇ ਟ੍ਰਾਂਜੈਕਸ਼ਨ ਕਿਉਂ ਕਰਦੇ ਸੀ, ਉਹਦੇ ਬਾਰੇ ਸਾਰਾ ਕਲੀਅਰ ਕੀਤਾ ਜਾਵੇਗਾ।
ਸਰ, ਜਿਹੜੀ ਅਕਾਊਂਟਾਂ ਵਿੱਚ ਜਿਹੜੀ ਥਰਡ ਪਰਸਨ ਦੀ ਕਿਸੇ ਟ੍ਰਾਂਜੈਕਸ਼ਨ ਕਰਦੇ ਸੀ ਜਾਂ ਕਿਸੇ ਉਸ ਜਿਹੜੇ ਅਕਾਊਂਟ ਦੇ ਅਕਾਊਂਟ ਵਾਲਾ ਬੰਦਾ ਸੀ ਉਹਦੀ ਕਰਦੇ ਸੀ ਟ੍ਰਾਂਜੈਕਸ਼ਨ?
ਇਹ ਉਹਦਾ ਅਕਾਊਂਟ ਨੂੰ ਯੂਜ਼ ਕਰਕੇ ਉਹਦੇ ਵਿੱਚ ਵੱਖ-ਵੱਖ ਹੋਰ ਦੀ ਟ੍ਰਾਂਜੈਕਸ਼ਨ ਜਿਹੜੀ ਸੀ ਉਹ ਕਰਕੇ ਖਾਤਿਆਂ 'ਚ ਕਰਦੇ ਸੀ।
ਕਿਸੇ ਹੋਰ ਦੀ ਕੀਤੀ ਜਾਂਦੀ ਜੀ।
ਇਹ ਹੁਣ ਅਸੀਂ ਜਿਹੜੇ ਕੰਸਰਨ ਬੈਂਕਸ ਆ ਉਹਨਾਂ ਦੇ ਬਿਆਨ ਲਿਖੇ ਜਾਣਗੇ ਤੇ ਇਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ, ਉਹ ਖਾਤਿਆਂ ਨੂੰ ਝੰਜੋੜਿਆ ਗਿਆ ਤੇ ਉਹ ਕਾਫੀ ਅਸਲੀਅਤ ਜਿਹੜੀ ਉਹ ਸਾਹਮਣੇ ਆਵੇਗੀ ਤੇ ਉਹਦਾ ਇਹ ਠੱਗੀ ਦਾ ਕੀ ਕਾਰਨ ਸੀ ਮੇਨ, ਉਹ ਸਾਹਮਣੇ ਆਵੇਗਾ।
ਠੀਕ ਆ ਸਰ, ਕੋਈ ਹਵਾਲਾ ਨਾਲ ਤਾਂ ਨਹੀਂ ਸੰਬੰਧ ਸੰਬੰਧ ਕੋਈ?
ਨਹੀਂ, ਹਜੇ ਇਹੋ ਜਿਹੇ ਕੋਈ ਅਮ, ਸਾਡੇ ਧਿਆਨ 'ਚ ਨਹੀਂ ਹੈਗਾ, ਪਰ ਜਦੋਂ ਇਹ ਤਫਤੀਸ਼ ਦੇ ਦੌਰਾਨ ਹੀ ਸਾਹਮਣੇ ਆਵੇਗਾ।
ਠੀਕ ਆ, ਇਹ ਦੋਨੇ ਹੀ ਪ੍ਰਵਾਸੀ ਹੈਗੇ ਆ?
ਇਹ ਦੋਨੋਂ ਹੀ ਜਿਹੜੇ ਆ ਛੱਤੀਸਗੜ੍ਹ ਨੂੰ ਬਿਲੋਂਗ ਕਰਦੇ।
ਠੀਕ ਆ, ਤੇ ਇੱਥੇ ਸਰ ਕਿੱਥੇ ਰਹਿੰਦੇ ਸੀ ਪਤਾ ਕੁਛ?
ਇੱਥੇ ਲੋਕਲ ਇਹਨਾਂ ਬਾਰੇ ਪਤਾ ਕੀਤਾ ਜਾਵੇਗਾ ਵੀ ਇਹ ਉੱਥੋਂ ਕਿਸ ਤਰ੍ਹਾਂ ਆਉਂਦੇ ਸੀ ਤੇ ਠਾਰ ਕਿਹੜੀ ਜਗ੍ਹਾ ਰੱਖਦੇ ਸਨ। ਇਹ ਵੀ ਅਸੀਂ ਇਹਦੇ ਬਾਰੇ ਕਲੀਅਰ ਕਰਾਂਗੇ।
ਠੀਕ ਆ।
ਸਰ, ਇੱਕ ਪੁਲਿਸ ਦੀ ਵਰਦੀ ਪਾ ਕੇ ਚਾਰ ਲੁਟੇਰੇ ਸੀਗੇ ਜਿਹੜੇ ਉਹ ਨਾਕਾ ਲਾ ਕੇ ਚੈਕਿੰਗ ਕਰਦੇ ਸੀ। ਸਰ, ਤੁਸੀਂ ਉਹ ਕਾਬੂ ਕੀਤੇ ਹੈਗੇ ਆ, ਪੁਲਿਸ ਦੀ ਵਰਦੀ ਵੀ ਕਾਬੂ ਕ- ਬਰਾਮਦ ਕੀਤੀ ਹੈਗੀ। ਸਰ, ਕੀ ਸਾਰਾ ਮਾਮਲਾ ਹੈਗਾ, ਕਿੰਨੀਆਂ ਕੁ ਲੁੱਟਾਂ ਕੀਤੀਆਂ ਹੈਗੀਆਂ, ਵਰਦੀ ਕਿੱਥੋਂ ਲਿਆਂਦੀ, ਕਿੱਥੇ ਦੇ ਬੰਦੇ ਹੈਗੇ ਆ, ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਹੈਗੇ ਸਰ?
ਅ, ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਚਲਾਈ ਗਈ ਮਾੜੇ ਅਨਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਹੈਗੀ ਆ, ਇਸ ਨੂੰ ਉਦੋਂ ਸਫਲਤਾ ਮਿਲੀ ਹੈਗੀ ਆ ਜਦੋਂ ਸੰਜੀਵ ਕਪੂਰ ਐਸਐਚਓ ਥਾਣਾ ਫਿਲੌਰ ਉਹਦੀ ਟੀਮ ਵੱਲੋਂ ਚਾਰ ਦੋਸ਼ੀ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲ ਇੱਕ ਮੋਟਰਸਾਈਕਲ ਅਤੇ ਵਾਰਦਾਤ ਸਮੇਂ ਵਰਤਣ ਵਾਲੇ ਦਾਤਰ ਤੇ ਉੱਪਰ ਜਿਹੜੀ ਵਰਦੀ ਦੀ ਜੈਕਟ ਪਹਿਨਦੇ ਸੀ। ਇਹਨਾਂ ਦੀ ਮੋਡਸ ਆਪਰੈਂਡੀ ਜਿਹੜੀ ਚਾਰੇ ਦੋਸ਼ੀਆਂ ਦੀ ਇਹ ਸੀ ਵੀ ਕੇਰਾਂ ਨਾਕਾ ਲਾ ਕੇ ਤੇ ਕਿਸ ਨੂੰ ਚੈੱਕ ਕਰਦੇ ਸੀ ਤੇ ਪੁੱਛਗਿੱਛ ਕਰਦੇ ਸੀ ਵੀ ਅਸੀਂ ਕੋਈ ਤੁਹਾਡੇ ਕੋਲ ਨਸ਼ਾ ਤਾਂ ਨਹੀਂ ਹੈਗਾ ਕੋਈ, ਇਸ ਤਰ੍ਹਾਂ ਦੀ ਗੱਲ ਕਰਕੇ ਉਹਨਾਂ ਨੂੰ ਇਹ ਲੁੱਟ ਖੋਹ ਦੇ ਵਿੱਚ ਵਰਤਦੇ ਸੀ। ਇਹਨਾਂ ਨੂੰ ਫੜ ਕੇ ਇਹਨਾਂ ਦੇ ਪਾਸੋਂ ਸੱਤ ਵਾਰਦਾਤਾਂ ਜਿਹੜੀਆਂ ਲੁਧਿਆਣਾ ਤੇ ਫਿਲੌਰ ਹਾਈਵੇ ਤੇ ਤੇ ਗੁਰਾਇਆਂ ਤੇ ਕੀਤੀਆਂ ਗਈਆਂ ਨੇ, ਉਹ ਟਰੇਸ ਕੀਤੀਆਂ ਗਈਆਂ।
ਸਰ, ਜਿਹੜੀ ਵਰਦੀ ਕਿੱਥੋਂ ਲਈ ਫਿਰ ਸਰ ਇਹਨੇ ਲੈਂਦੀ?
ਇਹ ਵਰਦੀ ਅਸੀਂ ਇਹਨਾਂ ਦਾ ਜਿਹੜਾ ਪੁਲਿਸ ਰਿਮਾਂਡ ਹਾਸਲ ਕੀਤਾ, ਉਹਦੇ ਵਿੱਚ ਜਿਹੜੀ ਇਹ ਜੈਕਟ ਉੱਪਰੋਂ ਦੀ ਵਰਤਦੇ ਸੀ ਵਰਦੀ ਵਾਲੀ, ਉਹ ਅਸੀਂ ਪੁੱਛ ਦੌਰਾਨੇ ਰਿਮਾਂਡ ਇਹਨਾਂ ਕੋਲ ਪਤਾ ਕਰਾਂਗੇ ਵੀ ਇਹਨਾਂ ਕਿੱਥੋਂ ਲਈ ਸੀ।
ਠੀਕ ਹੈ ਸਰ, ਬੇਸਿਕਲੀ ਹੈ ਕਿੱਥੇ ਦੇ?
ਬੇਸਿਕਲੀ ਇੱਕ ਦੋ ਲੋਕਲ ਨੇ ਤੇ ਕੁਝ ਜਿਹੜੇ ਨੇ ਉਹ ਆਪਣੇ ਫਾਜ਼ਿਲਕਾ ਦਾ ਫਾਜ਼ਿਲਕਾ ਦਾ ਇੱਕ ਮੁੰਡਾ ਹੈਗਾ ਤੇ ਉਧਰਲੀ ਸਾਈਡ ਤੇ ਹੈਗੇ।
ਜੀ। ਇਹ ਸਰ ਕਾਬੂ ਕਿੱਦਾਂ ਆਏ ਸਰ ਇਹ?
ਇਹ ਮੁਖਬਰੀ ਦੇ ਆਧਾਰ ਦੇ ਉੱਤੇ, ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਐਸਐਚਓ ਦੀ ਟੀਮ ਵੱਲੋਂ ਕਾਬੂ ਕੀਤੇ।
ਕੋਈ ਨਾਕਾਬੰਦੀ ਕੀਤੀ ਸੀ ਜਾਂ ਵੈਸੇ ਹੀ ਕਾਬੂ ਹੋ ਗਿਆ ਸਰ?
ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ।
ਪਹਿਲਾਂ ਵੀ ਕੋਈ ਮੁਕੱਦਮੇ ਆ ਸਰ ਇਹਨਾਂ?
ਇਹਨਾਂ ਦੇ ਜਿਹੜਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਜਿਹੜੇ ਚਾਰ ਦੇ ਵਿੱਚੋਂ ਤਿੰਨਾਂ ਦੇ ਉੱਪਰ ਮੁਕੱਦਮੇ ਦਰਜ ਹੈਗੇ ਆ ਤੇ ਹੋਰ ਰਿਮਾਂਡ ਦੇ ਦੌਰਾਨ ਅਸੀਂ ਹੋਰ ਵੀ ਇਹਨਾਂ ਕੋਲ ਪੁੱਛਗਿੱਛ ਕਰਕੇ ਵੀ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ ਵਾਰਦਾਤ ਕਰਨ ਦੀ, ਉਹ ਵੀ ਅਸੀਂ ਤੇ ਹੋਰ ਕਿੰਨੀਆਂ ਵਾਰਦਾਤਾਂ ਇਹਨਾਂ ਕੀਤੀਆਂ ਨੇ, ਉਹਦੇ ਬਾਰੇ ਕਲੀਅਰ ਕੀਤਾ ਜਾਵੇ।
ਅ, ਸਰ, ਤੁਸੀਂ ਇੱਕ ਨਸ਼ਾ ਤਸਕਰ ਫੜਿਆ ਹੈਗਾ ਸਰ, ਕਿੱਥੇ ਦਾ ਹੈਗਾ, ਕੀ ਕੀ ਚੀਜ਼ ਬਰਾਮਦ ਹੋਈ ਸਰ ਉਹ ਕੋਲ, ਕਿਹੜੇ ਕਿਹੜੇ ਕੇਸ ਉੱਤੇ ਹੈਗੇ ਬੰਦੇ ਦੇ?
ਅ, ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਚਲਾਈ ਗਈ ਨਸ਼ਿਆਂ ਅਤੇ ਮਾੜੇ ਅਨਸਰਾਂ ਵਿਰੁੱਧ ਮੁਹਿੰਮ ਦੇ ਤਹਿਤ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਿਲੌਰ ਅਤੇ ਉਸ ਦੀ ਟੀਮ ਵੱਲੋਂ ਦੋ ਨਸ਼ਾ ਤਸਕਰ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਇੱਕ ਕੋਲੋਂ ਢਾਈ ਸੌ ਗੋਲੀਆਂ ਬਰਾਮਦ ਕੀਤੀਆਂ ਗਈਆਂ। ਦੂਸਰੀ ਔਰਤ ਆ, ਉਹਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਕੋਲੋਂ ਪੰਜ ਕਿਲੋ ਡੋਡੇ ਬਰਾਮਦ ਕੀਤੇ ਤੇ ਪੈਂਤੀ ਹਜ਼ਾਰ ਜਿਹੜੀ ਹੈ ਰੁਪਏ ਦੀ ਜਿਹੜੀ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਗਈ ਆ। ਤੇ ਇਹਨਾਂ ਦੋਨਾਂ ਦੇ ਉੱਤੇ ਅ, ਵੱਖ-ਵੱਖ ਧਾਰਾਵਾਂ ਤਹਿਤ ਐਫ ਆਈ ਆਰ ਦਰਜ ਕਰਕੇ ਤੇ ਇਹਨਾਂ ਕੋਲ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਅ, ਪਿਛੋਕੜ ਕੀ ਸਰ ਇਹਨਾਂ ਦਾ?
ਪਿਛੋਕੜ ਇਹਨਾਂ ਦਾ ਇੱਕ ਤੇ ਤੇ ਚਾਰ ਮੁਕੱਦਮੇ ਦਰਜ ਨੇ ਤੇ ਪਿਛੋਕੜ ਇਹਨਾਂ ਦਾ ਨਸ਼ਾ ਤਸਕਰੀ ਨਾਲ ਹੀ ਸੰਬੰਧ ਹੈਗਾ ਤੇ ਇੱਕ ਤੇ ਇੱਕ ਮੁਕੱਦਮਾ ਦਰਜ ਹੈਗਾ।
ਜੀ।